ludhiana ਦੇ halwara ਵਿਖੇ ਬਣੇ airport ਦਾ ਉਦਘਾਟਨ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵਰਚੁਅਲ ਤਰੀਕੇ ਨਾਲ ਕੀਤਾ ਜਾਏਗਾ ਤੇ ਇਸ ਗੱਲ ਦੀ ਜਾਣਕਾਰੀ ludhiana ਪੱਛਮੀ ਤੋਂ ਨਵੇਂ ਬਣੇ ਵਿਧਾਇਕ sanjeev arora ਵੱਲੋਂ ludhiana ਵਿਖੇ ਇੱਕ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਗਈ ਹੈ ਤੇ ਉਹਨਾਂ ਦੱਸਿਆ ਹੈ ਕਿ ਸਤਾਈ ਜੁਲਾਈ ਨੂੰ ludhiana ਦੇ halwara airport ਦਾ ਵਰਚੁਅਲ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਵੱਲੋਂ ਉਦਘਾਟਨ ਕੀਤਾ ਜਾਏਗਾ ਤੇ ਨਾਲ ਹੀ ਉਹਨਾਂ ਨੇ ਸ਼ਹਿਰ ਦੇ ਵਿਕਾਸ ਨਾਲ ਜੁੜੇ ਵੱਖ-ਵੱਖ ਮੁੱਦਿਆਂ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਮੀਟਿੰਗ ਵੀ ਕੀਤੀ ਤੇ ਗੱਲਬਾਤ ਸਾਂਝੀ ਕੀਤੀ।
ਕਿ airport ਅਥਾਰਟੀ ਆਫ ਇੰਡੀਆ, ਜਿਹੜਾ ਕਿ ਅਸੀਂ ਵੇਟ ਕਰ ਰਹੇ ਸੀ ਡੇਟ ਲਈ halwara airport halwara airport terminal ਦੀ inauguration ਲਈ, ਉਹ ਉਹਨਾਂ ਨੇ ਸਾਨੂੰ ਸਤਾਈ ਤਰੀਕ ਅੱਜ ਦੇ ਦਿੱਤੀ ਹੈ। ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਇਹ ਕਰ ਰਹੇ ਆ, ਕੀ ਨਾਮ, inauguration. ਜੋ ਮੈਨੂੰ ਪਤਾ ਲੱਗਿਆ, ਹਲੇ ਤੱਕ ਆਨਲਾਈਨ ਕਰਨਗੇ inauguration ਔਰ ਇਹ ਤਿਆਰੀਆਂ ਚਾਲੂ ਹੋ ਗਈਆਂ halwara airport 'ਤੇ। ਸਤਾਈ ਜੁਲਾਈ ਔਰ ਇਹਦੀਆਂ ਤਿਆਰੀਆਂ ਚਾਲੂ ਹੋ ਗਈਆਂ airport 'ਤੇ। Airport ਅਥਾਰਟੀ ਆਫ ਇੰਡੀਆ ਦੀ ਜਿਹੜੀ ਇੱਥੇ ਆਰਮ ਹੈਗੀ ਆ, ਜਿਹੜੇ ਉਹ ਲਾਇਲ ਹੈਗੀ ਕੰਪਨੀ, ਉਹਨਾਂ ਦੇ ਜਿਹੜੇ ਸੀ ਈ ਓ ਹੈ ਉਹ ਵੀ ਉੱਥੇ ਹੈ। ਡੀ ਸੀ ਸਾਹਿਬ ਵੀ ਕੋਆਰਡੀਨੇਟ ਕਰ ਰਹੇ ਹੈ, ਸਾਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੋਆਰਡੀਨੇਟ ਕਰ ਰਹੀ ਹੈ ਔਰ ਇਹ ਸਤਾਈ ਤਰੀਕ ਨੂੰ ਟਰਮੀਨਲ ਇਨੋਗਰੇਟ ਹੋ ਜਾਏਗਾ। ਉਸ ਤੋਂ ਬਾਅਦ ਫਿਰ air india ਸਾਨੂੰ ਡੇਟ ਦੇਵੇਗੀ ਵੀ ਕਦੋਂ ਤੋਂ ਫਲਾਈਟ ਚਾਲੂ ਹੋਏਗੀ। ਉਹ ਤੁਹਾਨੂੰ ਫਿਰ ਅਸੀਂ ਇਨ ਦੀ ਮੀਨ ਵਾਈਲ ਜਿਹੜੀ ਵੀ ਡੇਟ ਆਏਗੀ, ਉਹ ਅਸੀਂ ਤੁਹਾਨੂੰ ਦੱਸ ਦਾਂਗੇ।
Jagbani ਟੀਵੀ ਲਈ ਰਾਜੇਸ਼ ਗੌਤਮ ਦੀ ਰਿਪੋਰਟ।